ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਤੁਹਾਡੇ ਛੋਟੇ ਵੀਰ ਵੱਲੋਂ। ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਤੇ ਆਪਾਂ ਕਾਫੀ ਦਿਨਾਂ ਬਾਅਦ ਆ ਗਏ ਹਾਂ ਫੇਰ ਦੁਬਾਰਾ ਆਪਣੇ ਚੈਨਲ ਤੇ, YouTube ਤੇ। ਮੇਰੇ ਹਿਸਾਬ ਨਾਲ ਮਹੀਨੇ ਬਾਅਦ ਵੀਡੀਓ ਪਾਉਣ ਲੱਗੇ ਹਾਂ ਤੇ ਵਲੌਗ ਬਣਾਉਣ ਜਾ ਰਹੇ ਹਾਂ। ਅੱਜ ਆਪਾਂ ਚੱਲੇ ਹਾਂ ਜੀ ਘੁੰਮਣ ਆਪਣੀ ਟੀਮ ਦੇ ਨਾਲ ਟੋਰਾਂਟੋ। ਆਪਾਂ ਇਸ ਟਾਈਮ ਹੈਗੇ ਹਾਂ ਤੇ ਬੱਸ ਕੀਤੀ ਹੋਈ ਵੱਡੀ, ਨਾਲ ਸਾਡੇ ਸਾਰੀ ਟੀਮ ਦੇ ਸਪਾਂਸਰ ਆ ਸਾਰੇ, ਪ੍ਰਮੋਟਰ ਤੇ ਨਾਲ ਪਲੇਅਰ ਸਾਰੇ। ਚੱਲੇ ਆ ਜੀ ਅਸੀਂ Niagara Fall ਘੁੰਮਣ ਤੇ ਉੱਥੇ ਜਾ ਕੇ ਜਿਹੜੀਆਂ ਕਿਹੜੀਆਂ ਚੀਜ਼ਾਂ ਦੇਖਦੇ ਆ ਤੁਹਾਨੂੰ ਦਿਖਾਵਾਂਗੇ ਤੇ ਫਨ ਚੱਲੂਗਾ ਪੂਰਾ। ਸਾਰੇ ਜਣੇ ਵਲੌਗ ਪੂਰਾ ਐਂਡ ਤੱਕ ਦੇਖਿਓ, ਹਾਸੇ ਠੱਠੇ ਮਜ਼ਾਕ ਸਾਰਾ ਕੁਝ ਚੱਲੂਗਾ ਤੇ ਜਰੂਰ ਸਾਰੇ ਵਲੌਗ ਐਂਡ ਤਾਈਂ ਵੇਖਿਓ ਜੀ। ਤੇ ਆਪਾਂ ਅੱਜ ਬਣਾਉਣੇ ਆ ਵਲੌਗ ਪੂਰਾ ਸ਼ਾਨਦਾਰ ਟਿਪ ਟੌਪ ਨਾਲ। ਤੁਹਾਨੂੰ ਬੱਸ ਵਿਖਾਉਣਾ ਫਿਰ ਮੈਂ ਬਾਅਦ ਚ ਨਾਲ। ਲਓ ਵੀ ਗੱਡੀਆਂ ਸਾਰੇ ਪੱਲੇ ਆ ਗਏ ਆ। ਆਹ ਖੜੀ ਬੱਸ, ਅੰਦਰੋਂ ਵੇਖਣੀ ਆ। ਆਹ ਦੇਖੋ ਜੀ, ਲਓ ਵੀ ਉਹਨੂੰ ਲੇਸ ਲੂਸ ਪਿਆ ਇੱਥੇ ਸਾਰਾ ਕੁਝ, ਡਰਿੰਕਾਂ ਵੀ ਸਾਰੀਆਂ ਪਈਆਂ ਇੱਥੇ। ਸਾਰਿਆਂ ਨੇ ਬੈਠ ਕੇ ਜਾਣਾ ਜੀ। ਇੱਧਰ ਡਰਾਈਵਰ ਸੀਟ ਆ। ਚੱਲ ਵੀ ਸ਼ੈਂਕੀ ਸੰਧੂ, ਅੱਜ ਘੁੰਮਣ ਘਮਾਉਣ ਨੂੰ ਸ਼ੈਂਕੀ ਸੰਧੂ ਰੱਖਿਆ।
ਬਸ ਆ
ਬਸ ਚਲੋ ਵੜ ਜਾਓ ਬੱਸ 'ਚ।
ਕਰਾ ਦੇ ਚੈੱਕ।
ਬੱਸ ਅੰਦਰੋਂ ਵਿਖਾਤੀ ਆ, ਬੰਦੇ ਸਾਰੇ ਬੈਠੇ ਵਿਖਾਉਣ।
ਲਓ ਕਰਦੇ ਲੱਗੇ ਚਾਲੂ ਅਸੀਂ।
ਚਲੋ ਚਲੋ, ਕਿੰਨੀ ਸੈਨਾ ਉਹ ਬੰਦੇ ਵੜੇ ਵਿੱਚ।
ਬੰਦੇ ਹੋ ਗਿਆ।
ਕੌਣ ਰਹਿ ਗਿਆ?
ਲਿਆ ਗਾਂ ਮੈਂ ਚਲਾਉਣਾ ਹੁਣ, ਵਿਖਾਉਣਾ ਤੈਨੂੰ ਵੀ। ਲਓ ਜੀ, ਆ ਕਲਵੀਰਾ ਆ ਗਿਆ ਫਿਰ ਟੀਡੀਓ।
ਆ ਗਿਆ ਜੀ। Welcome welcome welcome, ਆ ਜਾਓ।
ਆ ਜਾ ਆ ਜਾ, welcome.
ਚਲੋ ਚਲੋ।
ਲਓ ਜੀ,
ਰਹਿ ਗਿਆ ਕੋਈ ਅਜੇ?
ਕੋਚ ਸਾਹਿਬ ਸਤਿ ਸ੍ਰੀ ਅਕਾਲ ਕਰ ਦੋ।
ਸਤਿ ਸ੍ਰੀ ਅਕਾਲ ਭਾਈ, ਬਹੁਤ ਬਹੁਤ ਧੰਨਵਾਦ।
ਲਓ ਜੀ, ਸਤਿ ਸ੍ਰੀ ਅਕਾਲ ਭਾਈ ਕਰ ਦੋ।
ਸਤਿ ਸ਼੍ਰੀ ਅਕਾਲ ਮਹਾਰਾਜ। ਆ ਗਈ ਵੈਰਾਈਟੀ ਆ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਆ ਗਈ ਆ।
ਇਹ ਕਰਦੇ ਸ਼ੁਰੂ।
ਹੈ ਵੇਖ ਇੱਧਰ ਇਹ ਤੂੰ ਕੋਲਡ ਡਰਿੰਕ, ਜੂਸ ਜਾਸ ਕਿੰਨਾ ਕੁਝ ਪਿਆ
ਕੀ ਆ? ਹਾਂ, ਇੱਥੇ ਇੱਥੇ ਆਪਾਂ ਇਹੋ ਕੋ
ਆ। ਬੰਦੇ ਬੈਠੇ।
ਯੋ
ਗੁੱਡ। ਚੱਲ ਵੀ ਸ਼ੈਂਕੀ ਸੰਧੂ ਵੀ ਬਹਿ ਗਿਆ।
ਰਹਿ ਗਿਆ ਭਾਈਆ, ਰਹਿ ਗਿਆ ਹੋਊਗਾ।
ਆਪਣੇ ਕੋਲ ਉਹ ਨਹੀਂ ਨਾ ਹੁੰਦਾ ਸੀ ਬਣਾਉਣ ਵਾਲਾ, ਫਿਰ ਅਸੀਂ ਇੱਕ ਦੂਜੇ ਦੀ ਬਣਾ ਦਈਦੀ ਵੀਡੀਓ ਠਾ ਕੇ।
ਆਪੇ ਹੀ ਹੈਲਪ ਹੀ ਆਪੇ ਵੀਡੀਓ ਬਣਾਵਾਂਗੇ।
ਫਿਰ ਮੈਂ
ਪਹਿਲੇ ਲੱਗਣਾ ਹੀ
ਕੀ ਹੋਇਆ ਸੀ ਸ਼ੰਕਰ?
ਨਹੀਂ, ਫਿਰ ਉੱਥੇ ਬੰਦਾ ਕੀ ਕਹਿ ਸਕਦਾ? ਮੈਂ ਇਹਦੇ ਕੋ ਗਿਆ, ਮੈਂ ਕਿਹਾ ਵੀ ਕਿੱਦਾਂ ਬਿੱਲੇ ਰੇਟ ਪਾਇਆ?
ਹੂੰ
ਕਹਿੰਦਾ ਮੇਰਾ ਰੇਟ ਵਧਾਓ ਥੋੜਾ ਜਿਹਾ।
ਰੇਟ ਉਹਦਾ ਉਹਦਾ ਰੇਟ ਥੋੜਾ ਵਾ।
ਮੈਂ ਕਿਹਾ ਵੀ ਮੇਰੇ ਗੱਲ ਸੁਣ, ਮੇਰੇ ਹੱਥ ਵਾਸ ਹੁੰਦਾ ਤੇ ਮੈਂ ਤੇ ਤੈਨੂੰ ਹੁਣੇ ਕਹਿ ਦੇਣਾ ਸੀ।
ਹਾਂ, ਫਿਰ
ਆਹ, ਮੈਂ ਇਹਨੂੰ ਹਾਂ ਕਰਦਾ, ਮੁੜ ਕੇ ਮੈਨੂੰ ਕਹੇ ਵੀ ਕੱਢ ਦੋ ਹਜ਼ਾਰ ਡਾਲਰ।
ਰੇਟ ਥੋੜਾ ਵਾ ਹੈ ਬਿੱਲੇ?
ਰੇਟ ਬਹੁਤ ਆ ਬਈ।
ਥੋੜਾ ਵਾ।
ਉਹ ਫਿਰ ਮੈਂ ਬਈ ਕੌਡੀ ਪਾਉਣੀ ਪਊ।
ਹਾਂ ਨਹੀਂ, ਕਿੰਨੀਆਂ ਕੋਟੀਆਂ ਕਿਹਾ ਤੈਨੂੰ ਇਹਨੂੰ ਮੈਚ ਦੀਆਂ ਪਾਉਣੀਆਂ?
ਪਰ ਉਹ- ਉਹਦਾ ਇੱਕ ਗੱਲ ਆ, ਜਦੋਂ ਇਹਨੇ ਮੈਨੂੰ
ਸੱਤ ਬਈ ਸੱਤ।
ਸੱਤ। ਇਹ ਪਾ- ਇਹਨਾਂ ਕਮੈਚ ਦੀਆਂ ਸੱਤ ਪਾਉਣੀਆਂ।
ਨਾ ਨਾ ਮੇਰੀ ਸੁਣ, ਜਦੋਂ ਇਹਨੇ ਮੈਂ ਇਹਨੇ ਮੈਨੂੰ ਰੇਟ ਦਾ ਕਿਹਾ ਨਾ ਵੀ ਰੇਟ ਵਧਾ ਦੋ,
ਦਸ ਕਹਿੰਦਾ, ਦਸ ਅਰਸ਼, ਦਸ। ਹੁਣ ਤਾਂ ਦਸ ਪਾਉਣੇ ਨੇ ਬਈ, ਉਦੋਂ ਕਰੀ ਕਰੀ ਰਸ਼ ਕਰੀ ਰਿਕਾਰਡ ਮਾੜਿਆ ਬਈ ਉਦੋਂ ਸੱਤ ਪਾਉਣੇ ਸੀ,
ਉਹ ਜਦੋਂ ਇਹਨੇ
ਹਾਂ
ਹੁਣ ਦਸ ਪਾਉਂਗਾ ਬਈ ਜਾ
ਜਦੋਂ
ਹਾਂ, ਗੁੱਡ, ਕਰ ਲਈ ਰਿਕਾਰਡਿੰਗ ਆਪਾਂ।
ਜਦੋਂ ਇਹਨੇ ਮੈਨੂੰ ਕਿਹਾ ਨਾ ਵੀ ਰੇਟ ਵਧਾਓ ਥੋੜਾ ਜਿਹਾ, ਫਿਰ ਨਹੀਂ ਮੈਨੂੰ ਕਿਹਾ, ਮੈਂ ਠੀਕ ਆ, ਮੈਂ ਕੀ ਕਹਿ ਸਕਦਾ।
ਤਾਂ ਹੀ ਕਿਹਾ ਸੀ ਬਈ ਮੈਂ ਦੁਬਾਰੇ।
ਇਹ ਮੈਨੂੰ ਕਿਹਾ ਦੁਬਾਰਾ ਦੁਬਾਰਾ ਨਾ ਕਵੇ ਨਾ।
ਹਾਂ ਬਈ।
ਉਹ ਡਮਰੂ ਵਾਲੀ ਗੱਲ ਦੱਸ, ਡਮਰੂ ਵਾਲੀ ਦੱਸ ਮਾੜੀ।
ਡਮਰੂ ਵਾਲੀ ਕੀ ਗੱਲ ਹੈ, ਜੋ ਨਵੇਂ ਨਵੇਂ ਖੇਡਦੇ ਕਹਿੰਦੇ ਵੀ ਇਹ ਡਮਰੂ ਲੱਕ ਨੂੰ ਕੈਂਚੀ ਪਾਉਂਦਾ।
ਹਾਂ।
ਮੈਂ ਠੀਕ ਆ, ਪਾਉਂਦਾ ਹੋਣਾ। ਉਹ ਅਸੀਂ ਜ- ਨਵੇਂ ਨਵੇਂ ਜਦੋਂ ਲਾ ਲਾ ਹੈ, ਮੈਂ ਯਾਰ ਮੈਂ ਕਿਹਾ ਇੱਕ ਅੱਧਾ ਹੀ ਮੈਚ ਉਹਨਾਂ ਖੇਡਿਆ ਹੋਣਾ, ਜਿੱਦਾਂ ਵੀ ਅਸੀਂ ਚਾਲੂ ਹੀ ਉਹਦਾ ਐਂਡ ਹੀ ਕੰਮ।
ਹੂੰ।
ਉਹ ਗਏ ਪਾਉਣ ਕਬੱਡੀ ਤੋਂ, ਉਹਨੇ ਫਿਰ ਲੱਕ ਨੂੰ ਕੈਂਚੀ ਪਾਤੀ।
ਤੇਰੇ ਫੇਰ ਓਹ, ਤੂੰ ਇਹਨਾਂ ਨਾਲ ਇਹ ਕੀ ਬਣ ਗਿਆ?
ਬਾਨਾ ਕੀ ਆਂਦੇ ਵੀ ਪਾਉਂਦਾ, ਆਂਦੇ ਉਹਨੇ ਪਾ ਤੈਨੂੰ ਦੱਸਿਆ, ਮੈਂ ਕਿਹਾ ਉਹਨੇ ਪਾਉਂਦਾ ਤੇ ਪਾਤੀ ਫਿਰ।
ਪੈ ਗਈ ਕਹਿਣ ਲੱਗਿਆ, ਹੁਣ ਕੀ ਕਰੀਏ? ਤੁਸੀਂ ਬਿੱਲਾ ਵਿਚਾਰ ਕੋਈ ਦਸ ਕਰਤੀਆਂ ਗੋਟੀਆਂ ਤੂੰ ਫੇਰ ਠੀਕ ਆ, ਠੀਕ ਆ।
ਨਾ ਬਈ, ਮੈਂ ਕਰ ਦਸ ਕਰ। ਤੇਰੀ ਦਹਿਸ਼ਤ ਬੜੀ ਆ, ਉਹਦਾ ਕਲੱਬ ਵਾਲਿਆਂ ਨਾਲ ਗੱਲ ਕਰੀ ਦੀ ਆ ਨਾ, ਉਹ ਕਹਿੰਦੇ ਭੈਣ ਇਹ ਤੋਂ ਬਾਅਦ ਲੱਤ ਮਾਂ ਤੋੜੂਗੇ ਇਹਦੀ।
ਹਾਂ। ਲਓ ਜੀ, ਆ ਗਏ ਆ ਆਪਾਂ, ਪਹੁੰਚ ਚੁੱਕੇ ਆ ਤੇ ਇੱਥੇ ਰੈਸਟੋਰੈਂਟ ਤੇ ਰੁਕਣ ਲੱਗੇ ਆ ਖਾਣ ਲਈ। ਵੇਖੋ ਗੋ ਗੋਰੇ ਬੈਠੇ ਆ, ਵੇਖੋ ਫੰਕਸ਼ਨ ਕਰ ਰਹੇ ਆ ਆਪਣਾ ਨਾਲ ਲੇਕ ਦੇ ਸਾਹਮਣੇ। ਆਹ ਸੋਹਣੀ ਕਿੱਧਰ ਭੱਜ ਗਿਆ? ਸਮੁੰਦਰ ਲੇਕ, ਲੇਕ ਹਾਊਸ ਰੈਸਟੋਰੈਂਟ। ਹਾਂ ਬਈ, ਇੱਥੇ ਹੁਣ ਆਪਾਂ ਖਾਣੇ ਪੀਣੇ ਆ ਕੁਛ, ਫਿਰ ਅੱਗੇ ਚੱਲਾਂਗੇ। ਆ ਲੈ ਬਣਾਓ ਬਣਾਓ ਵੀਡੀਓ, ਆਂਦਾ ਸਾਨੂੰ ਵਲੌਗ 'ਚ ਲੈ ਲਓ। ਰੀਲ ਬਣ ਲਈ, ਰੀਲ ਰੀਲ ਕਰ ਗੱਲ। ਰੀਲ ਬਣਾਉਣ ਲਈ ਚੱਲ ਗਏ ਮੁੰਡੇ ਸਾਰੇ ਥੱਲੇ। ਲਓ ਵੀ ਜਵਾਨੋ, ਆ ਵੇਖਣ ਆਏ ਜੇ ਘੜੀ। ਇਹ ਪਿਛਲੇ ਸਾਲ ਵੀ ਮੈਂ ਦੇਖੀ, ਪਿਛਲੇ ਸਾਲ ਜਦੋਂ ਮੈਂ ਫੈਮਿਲੀ ਨਾਲ ਆਇਆ ਸੀ ਉਦੋਂ ਵੀ ਆਏ ਸਾਰੇ ਇੱਥੇ ਅਸੀਂ। ਤੇ ਘੜੀ ਇਹ ਪਤਾ ਨਹੀਂ ਚੱਲਦੀ ਕਿੱਦਾਂ, ਇਹ ਹੁਣ ਪਤਾ ਨਹੀਂ ਆ। ਅੱਜ ਆਪਣੀ ਟੀਮ ਸਾਰੀ ਆਈ ਆ। ਇਹ ਚੱਲਦੀ ਕਿੱਦਾਂ ਭਾਜੀ, ਤੁਹਾਨੂੰ ਪਤਾ ਹੋਣਾ ਕਿੱਦਾਂ ਚੱਲਦੀ ਹੈ?
ਕੋਈ ਪਤਾ ਨਹੀਂ ਭਾਜੀ, ਰੱਬ ਵੱਲੋਂ ਚੱਲਦੀ ਆ।
ਰੱਬ ਲਈ, ਰੱਬ ਦਾ ਆਸਰਾ ਹੀ ਆ। ਪਤਾ ਨਹੀਂ ਆ, ਤੁਹਾਨੂੰ ਦਿਖਾਉਣੇ ਆ ਲਾਗੂਆਂ ਚੋਂ।
ਮੈਂ ਰਾਤ ਨੂੰ ਲੇਟ ਆਉਂਗਾ।
ਲਓ ਜੀ, ਬਸ ਇਹੋ ਹੀ ਆ ਇੱਥੇ।
ਹਾਂ, ਕੱਲ ਨੂੰ ਕਰੀਏ ਬਈ।
ਮੱਛੀਆਂ ਦਿਖਾ ਬਈ ਲਾਲ।
ਲਾਲ ਮੱਛੀਆਂ, ਲਾਲ ਸੰਤਰੀ ਹੂੰ ਮਾਮਾ, ਕਾਲੀ ਸੰਤਰੀ।
ਮੈਂ ਹੈਗਾ ਉਰੇ ਪੰਜ ਤਰੀਕ ਤੱਕ। ਹੂੰ, ਠੀਕ ਆ ਬ్రో, ਮੈਨੂੰ ਕਾਲ ਕਰ।
ਇਹ ਪਾਣੀ ਬੜਾ ਗੰਦਾ, ਇਹਨੂੰ ਸਾਫ਼ ਹੀ ਕਰ ਲਓ, ਲੋਕੀ ਵੇਖਣ ਆਉਂਦੇ ਆ।
ਠੀਕ ਆ ਬਈ।
ਆਹ ਜੇ ਘੜੀ ਕੋਈ ਇਹਦਾ ਪਤਾ ਨਹੀਂ ਹੁਣ ਹਿਸਾਬ ਕਿਤਾਬ ਕੀ ਆ। ਰੋਕ ਦਈਏ ਬਿੱਲੇ, ਵੜ ਜਾ ਵਿੱਚ ਤੇ ਅੱਠ ਖਿੱਚਦੇ ਯਾਰ ਸੂਈ ਜੀ। ਕਿੱਧਰ ਗਿਆ ਬਿੱਲਾ?
ਹਾਂ ਸੀ ਬਈ।
ਇੱਧਰ ਹੀ ਆਹ ਸੂਈ ਜੀ ਖਿੱਚਦੇ ਜਿਹੜੀ ਸਕਿੰਟ ਵਾਲੀ।
ਉਹੀ ਹਿਸਾਬ ਲਾਉਣਾ ਵੀ ਭਾਰੀ ਕਿੰਨੀ ਕੁ ਹੋਊਗੀ, ਹਿਸਾਬ ਕਿਤਾਬ ਰੱਸਾ ਰੁੱਸਾ ਕਿਹਾ ਜਿਹਾ ਲਿਆਵਾਂ ਬਈ, ਹਿਸਾਬ ਉਹੀ ਲਾ ਰਿਹਾ।
ਨਾ ਅਗਲੇ ਬੰਨੇ ਅੱਠ ਜੀ ਮੋਢਾ ਲਾ ਕੇ ਅਗਲੇ ਬੰਨੇ।
ਅੜ ਜਾ ਬਈ, ਧੱਕ ਕੇ ਨਾ ਲੈ ਜਾ ਬਈ।
ਨਹੀਂ ਨਹੀਂ, ਮੋਢਾ ਲਾ ਕੇ ਅੜ ਜਾ ਘੜੀ
ਐਂ ਕਰਦਾ ਬਈ ਫਿਰ।
ਸੂਈ। ਪਤਾ ਨਹੀਂ, ਚਲੋ ਟਾਈਮ ਕਿੰਨਾ ਵਜਾਇਆ ਉਹਨੇ? ਟਾਈਮ ਸਹੀ ਆ ਜਿੰਨਾ ਇਹਨੇ ਕਿੰਨੇ ਹੋਏ ਆ? ਅੱਠ ਪੰਜ, ਫਿਰ ਅੱਠ ਪੰਜ ਹੀ ਹੋਏ ਮੈਨੂੰ ਲੱਗਦਾ ਨਾ।
ਇੱਧਰ ਤਾਂ ਪੀ ਜੀ ਵਜਾਈ ਬੈਠੀ ਆ ਬਾਈ, ਇੱਧਰ ਤਾਂ ਪੀ ਜੀ ਵਜਾਈ ਬੈਠੀ ਆ ਬਈ।
ਨੌ ਅੱਠ ਨੌ।
ਪੀ ਦਾ ਮਤਲਬ ਅੱਠ ਆ, ਅੱਠ।
ਓਕੇ ਬਈ।
ਹਾਂ, ਅੱਠ ਤੇ ਪੰਜ ਹੋ ਗਏ ਆ ਮਤਲਬ। ਉਹਨਾਂ ਉਹਦਾ ਨੰਬਰ ਹੁੰਦੇ ਆ, ਇਹਨਾਂ ਉੱਤੇ ਨਾਂ ਲਿਖਿਆ ਸਾਰਾ।
ਯਾਰ
ਚਲੋ ਸਹੀ ਆ, ਚੱਲੀਏ ਹੁਣ।
ਚਲੋ ਬਾਈ ਚਲੋ।
ਦੇਖ ਲਈ ਹੈਂ, ਲੱਗ ਗਿਆ ਪਤਾ ਇਹਦੇ ਬਾਰੇ?
ਹਾਂ ਬਾਈ, ਲੱਗ ਲੱਗ ਗਿਆ ਬਾਈ।
ਲੱਗ ਗਿਆ ਬਾਈ, ਸੋਨੀ ਦੱਸੂਗਾ।
ਸੋਹਣੀ ਦੱਸੂ ਇਹਦੇ ਬਾਰੇ। ਚਲੋ ਚੱਲੀਏ।
ਬੰਦੇ ਨੂੰ ਕਿਹਾ ਸੋਨੀ ਦੱਸੂ।
ਉਹ ਸਾਡੀ ਬੱਸ ਖੜੀ, ਵੈਨ। ਚਲੋ ਫੇਰ ਡਨ, ਚੱਲੀਏ। ਵੇਖ ਲਈ ਅਸੀਂ
ਨਹੀਂ ਦੇਖਿਆ ਸੀ ਆ, ਦੇਖਣ ਤੋਂ ਦੁਨੀਆਦਾਰੀ ਦੇਖੀ ਨਹੀਂ ਸੀ ਹੋਰ ਨਹੀਂ ਮਰ ਜਾਂਦੇ ਜੇ ਨਾ ਖੇਡਦੇ ਹੁੰਦੇ ਆ ਨਾ।
ਦੁਨੀਆਦਾਰੀ ਵੇਖੀ ਉਹਨੇ ਕਿਆ ਮਾਨਸੇ ਜੀ ਰਹਿ ਜਾਣਾ ਸੀ ਸਾਰੀ ਉਮਰ।
ਓਏ ਵੀਰਿਆ,
ਹਾਂ ਪੱਕੀ ਗੱਲ ਨਾ, ਜੇ ਨਾ ਖੇਡਦੇ ਮਾਨਸਾ ਜੋਗੇ ਰਹਿਣਾ ਸੀ। ਚਲੋ ਆਜੋ, ਅੱਗ ਲਾਗੇ ਆਜੋ, ਤੁਹਾਨੂੰ ਵਿਖਾਈਏ ਪਾਣੀ ਡਿੱਗਦਾ।
ਸਹੀ ਗੱਲ ਆ। ਜਾਓ।
ਆਪਾਂ ਆ ਗਏ Niagara Fall ਤੇ ਹੁਣ ਤੁਹਾਨੂੰ ਦਿਖਾਉਣੇ, ਆਜੋ ਵਿਊ। ਅੱਗੇ ਤੁਹਾਨੂੰ ਦਿਖਾਇਆ ਇੱਕ ਵਾਰੀ ਫੇਰ, ਹੁਣ ਆਪਾਂ ਟੀਮ ਨਾਲ ਆਏ ਆ, ਤੁਹਾਨੂੰ ਫੇਰ ਦਿਖਾਉਣੇ, ਆਜੋ। ਲਓ ਜੀ ਦੇਖੋ, ਲਓ ਨਜ਼ਾਰੇ, ਵਾਹ ਕੀ ਬਾਤ ਆ। ਪਾਣੀ ਡਿੱਗਦਾ ਵੇਖੋ Niagara Fall, ਸਾਰੇ ਲੋਕੀ ਦੇਖਣ ਆਉਂਦੇ ਇੱਥੇ ਹੋਈ ਚੀਜ਼। ਤੁਸੀਂ ਵੀ ਲੈ ਲਓ, ਆਪਾਂ ਤੁਹਾਨੂੰ ਵੀਡੀਓ 'ਚ ਤੁਹਾਨੂੰ ਇੱਥੋਂ ਹੀ ਵਿਖਾ ਦੇਣਾ, ਤੁਹਾਨੂੰ ਘਰੇ ਬੈਠੇ ਸਾਰਾ ਕੁਝ ਵਿਖਾ ਦੇਣਾ। ਵੇਖੋ, ਲਓ ਨਜ਼ਾਰੇ। ਸੋਹਣੀ ਕੀ ਕਹਿਣਾ ਚਾਹੇਗਾ?
ਬਹੁਤ ਭੈੜਾ ਕੰਮ ਆ ਬਈ ਤੇਰਾ।
ਹੈਂ ਭੇਡਾ ਕੰਮ ਆ, ਛਾਲ ਨਾ ਮਾਰਦੀ, ਬਾਕੀ ਕੋਈ ਨਹੀਂ।
ਬੰਦਾ ਤਾਂ ਨਹੀਂ ਲੱਗਦਾ ਜੀ ਮਾਰਨ ਸਾਲਾ ਹੈਗਾ ਤਾਂ ਹੀ ਲੱਗਦਾ ਤਾਂ ਹੀ ਅਮਰੀਕਾ ਜਾਣ ਦਾ।
ਸੁਸਾਈਡ ਕਰਨ ਦਾ ਇਰਾਦਾ ਨਹੀਂ?
ਮਾਰਾ ਗੋਪੀ ਸਾਹਿਬ।
ਨਹੀਂ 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 ਨਹੀਂ। ਵੇਖੋ ਜੀ ਕੀ ਬਾਤ, ਕਿੱਡਾ ਵਧੀਆ ਸ਼ਾਨਦਾਰ ਵਿਊ। ਸ਼ਾਮ ਦਾ ਟਾਈਮ ਆ ਤੇ ਕਿੰਨਾ ਸੋਹਣਾ ਲੱਗ ਰਿਹਾ ਹਨਾ। ਉਹ ਵੇਖੋ, ਉਹ ਤੁਹਾਨੂੰ ਦਿਖਾ ਦਿੰਦੇ ਆ। ਉਹ ਪਰਲੀ ਸਾਈਡ ਲੋਕੀ ਦਿਖ ਰਹੇ ਹੋਣੇ ਤੁਹਾਨੂੰ ਸ਼ਾਇਦ ਥੋੜੇ ਥੋੜੇ, ਉਹ ਦਿਖ ਰਹੇ ਆ ਪਰਲੀ ਸਾਈਡ, ਉਹ ਅਮਰੀਕਾ ਆ, ਯੂ ਐਸ ਏ। ਉਹ ਦੇਖੋ, ਉਹ ਅਮਰੀਕਾ ਦੇ ਲੋਕ ਆ, ਉਧਰੋਂ ਦੇਖਣ ਆਏ ਆ ਦੂਜੇ ਬੰਨੇ। ਇਹ ਬਾਰਡਰ ਹੀ ਇੱਕ ਹਿਸਾਬ ਦਾ ਨਾਲ, ਇੱਕ ਸਾਈਡ ਤੋਂ ਅਮਰੀਕਾ ਵਾਲੇ ਆਉਂਦੇ ਆ, ਇੱਕ ਸਾਈਡ ਤੋਂ ਕੈਨੇਡਾ ਵਾਲੇ। ਉਹ ਪਰਲੇ ਬੰਨੇ ਦਿਖ ਰਹੇ ਆ ਸਾਰੇ, ਉਹ ਅਮਰੀਕਾ ਵਾਲੇ ਆ ਤੇ ਕੈਨੇਡਾ ਵਾਲੇ ਇੱਧਰ ਆਵੇ ਆ ਸਾਰੇ। ਆਹ ਮੁੰਡਾ ਕਹਿੰਦੇ ਕੈਨੇਡਾ ਵਾਲਾ ਏ।
ਆਜੋ ਆਜੋ।
ਆ ਜਾਓ। ਲਓ ਜੀ, ਉਹ ਵੇਖੋ, ਉਹ ਗਿਆ ਵਿੱਚ ਸ਼ਿਪ। Good good. ਪਿਛਲੇ ਸਾਲ ਅਸੀਂ ਗਏ ਸੀ ਉਹ ਸ਼ਿਪ ਦੇ ਵਿੱਚ, ਹੁਣ ਕਹਿੰਦੇ ਆ ਪਤਾ ਨਹੀਂ ਕੋਈ ਚੱਕਰ ਆ, ਬੰਦ ਬੁੰਦ ਕੀਤਾ ਹੋਵੇ ਆ ਥੋੜੇ ਟਾਈਮ ਲਈ। ਉਹ ਪਰਲੀ ਸਾਈਡ ਯੂ ਐਸ ਏ ਵਾਲੇ ਲੋਕ ਦੇਖਣ ਆਏ ਆ, ਅਮਰੀਕਾ ਵਾਲੇ। ਆਹ ਪੁਲ ਥਾਣੀ ਚਾਹੀਦਾ ਆਵੇ, ਆਹ ਪੁਲ ਕ੍ਰਾਸ ਕਰਕੇ ਅਮਰੀਕਾ ਨੂੰ ਕੈਨੇਡਾ ਤੋਂ।
ਆ ਪਾਣੀ ਏਡੀ ਜ਼ੋਰ ਦੀ ਥੱਲੇ ਡਿੱਗ ਰਿਹਾ ਬਈ, ਜਿਹੜੀ ਪਾ- ਬੂਰ ਆ ਇੱਥੇ ਅੱਡ ਤੇ ਪੈਂਦੀ ਵੇਲੋ ਵਾਲਾ ਹਿਸਾਬ ਆਹ ਜਿਹੜਾ ਪਾਣੀ ਡਿੱਗਦਾ ਬਹੁਤ ਜ਼ੋਰ ਦੀ ਆ ਬਈ, ਧੂੰਆਂ ਜਿਹਾ ਹੋ ਰਿਹਾ ਨਾ ਸਾਰਾ। ਬੂਰ ਸਾਡੇ ਉੱਤੇ ਇੱਧਰ ਇੱਧਰ ਸਾਰੇ ਲੋਕਾਂ ਦੇ ਉੱਤੇ ਡਿੱਗਦੀ ਆ ਬੂਰ ਸਾਰੇ ਆਵੇ ਦੇਖ ਰਹੇ ਲੋਕੀ। ਕੁਦਰਤ ਦੇ ਨਜ਼ਾਰੇ ਆ ਜੀ, ਕੁਦਰਤ ਦੇ। ਵੀ ਖੰਡ ਦੇ ਖਿਡੌਣੇ ਮਿਲ ਗਏ ਆਪਾਂ ਨੂੰ, ਵੇਖੋ ਇੰਡੀਆ 'ਚ ਮਿਲਦੇ ਹੁੰਦੇ ਸੀ ਉਹ ਡੱਕੇ ਜਿਹੇ ਦੇ ਦਿੰਦੇ ਸੀ ਤੀਲੇ ਦੇ। ਆਈਸਕ੍ਰੀਮ ਲੈ ਕੇ ਦੋ ਮੁੰਡੇ ਨੂੰ ਉਧਰੋਂ। ਇੱਧਰ ਦੇਖੋ ਖਾਣ ਦਾ ਪਿਆ, ਹੌਲੀ ਖਾਲਾ ਖਾਲਾ ਖਾਲਾ। ਵੇਖੋ ਰੌਣਕ ਮੇਲਾ ਵੇਖੋ ਜਵਾਨੋ, ਕੀ ਬਾਤ ਹੈ। ਵੇਖੋ ਲੋਕੇਸ਼ਨ ਵੇਖੋ।
ਬੜੀ ਸੋਹਣੀ ਆ ਬਾਈ ਹਨਾ।